ਲੁਧਿਆਣੇ ਸ਼ਹਿਰ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੀ ਭੰਗੜਾ ਪਾਉਂਦਿਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪੱਪੀ ਲੋਕ ਸਭਾ ਚੋਣਾਂ ਦੇ ਵਿੱਚ Ludhiana ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ। ਪੱਪੀ ਚੋਣਾਂ ਹਾਰ ਗਏ, ਲੇਕਿਨ ਅੱਜ ਵੀ ਲੁਧਿਆਣੇ ਦੇ ਲੋਕ ਉਹਨਾਂ ਦੇ ਖੁਸ਼ ਮਿਜਾਜ਼ ਸੁਭਾਅ ਦੇ ਕਾਇਲ ਨੇ। ਜੀ ਹਾਂ, ਡਿਵੀਜ਼ਨ ਨੰਬਰ ਤਿੰਨ ਦੇ ਇਲਾਕੇ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਦੌਰਾਨ Ludhiana ਯੂਥ ਫੈਡਰੇਸ਼ਨ ਦੇ ਵੱਲੋਂ ਭੰਗੜਾ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ। ਬੱਚਿਆਂ ਨੂੰ ਭੰਗੜਾ ਡਾਂਸ ਕਰਦੇ ਦੇਖ ਕੇ ਵਿਧਾਇਕ ਪੱਪੀ ਖੁਦ ਦੇ ਥਿਰਕਦੇ ਕਦਮਾਂ ਨੂੰ ਨਹੀਂ ਰੋਕ ਸਕੇ। ਢੋਲ ਦੀ ਥਾਪ ਤੇ ਪੱਪੀ ਨੇ ਖੂਬ ਭੰਗੜਾ ਡਾਂਸ ਕੀਤਾ। ਪੱਪੀ ਨੇ ਕਿਹਾ ਕਿ ਅੱਜ ਪੰਜਾਬੀ ਸੰਸਕ੍ਰਿਤੀ ਨੂੰ ਬਚਾਉਣ ਦੀ ਜ਼ਰੂਰਤ ਹੈ। ਬੱਚੇ ਅਕਸਰ ਹੀ ਮੋਬਾਈਲ ਫੋਨ ਨਾਲ ਜੁੜੇ ਰਹਿੰਦੇ ਨੇ, ਜੋ ਆਪਣੀ ਸਿਹਤ ਦੇ ਲਈ ਹੈ ਜਿਹੜਾ ਠੀਕ ਨਹੀਂ ਹੈ। ਸੋ ਪਰਿਵਾਰਕ ਮੈਂਬਰਾਂ ਨੂੰ ਬੱਚਿਆਂ ਤੇ ਧਿਆਨ ਦੇਣਾ ਚਾਹੀਦਾ ਹੈ। ਉਹਨਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਨ ਦੇ ਲਈ ਭੰਗੜਾ, ਗਿੱਧਾ ਆਦਿ ਕਲਾਸ ਹੈ ਜਿਹੜੀ ਜੁਆਇਨ ਕਰਵਾਉਣੀ ਚਾਹੀਦੀ ਹੈ। ਪੱਪੀ ਨੇ ਕਿਹਾ ਕਿ Ludhiana ਯੂਥ ਫੈਡਰੇਸ਼ਨ ਦੇ ਪ੍ਰਧਾਨ ਨੇ ਜਿਹੜੇ ਰਾਜੂ ਵੋਹਰਾ ਹਮੇਸ਼ਾ ਬੱਚਿਆਂ ਲਈ ਭੰਗੜਾ ਸਿਖਾਉਣ, ਪਗੜੀ ਬੰਨਣ ਅਤੇ ਹੋਰ ਤਰ੍ਹਾਂ ਦੇ ਜਿਹੜੇ ਸਮਰ ਕੈਂਪ ਲਗਾਉਂਦੇ ਰਹਿੰਦੇ ਨੇ।
Ludhiana ਯੂਥ ਫੈਡਰੇਸ਼ਨ ਵੱਲੋਂ ਰਾਜੂ ਵੋਹਰਾ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਅੱਜ ਇਹ ਸਾਡੇ ਨੰਨੇ ਬੱਚਿਆਂ ਨੂੰ ਹਰ ਇੱਕ ਸਾਲ ਇਹ ਆਹੀ ਛੁੱਟੀਆਂ ਦੇ ਮੌਕੇ ਤੇ ਪੰਜਾਬੀ ਕਲਚਰ ਨਾਲ ਬੱਚਿਆਂ ਨੂੰ ਜੋੜਦੇ ਆ। ਇਹ ਬਹੁਤ ਵੱਡਾ ਉਪਰਾਲਾ, ਕਿਉਂਕਿ ਪੰਜਾਬੀ ਕਲਚਰ ਵਰਗਾ ਕਿਤੇ ਤੁਹਾਨੂੰ ਦੁਨੀਆ ਦੇ ਵਿੱਚ ਕਲਚਰ ਨਹੀਂ ਦੇਖਣ ਨੂੰ ਮਿਲੂਗਾ। ਖਾਸ ਕਰਕੇ ਸਾਡਾ ਭੰਗੜਾ ਤੇ ਗਿੱਧਾ ਸਾਡੀਆਂ ਬੱਚੀਆਂ ਦਾ, ਇਹ ਦੁ- ਪੂਰੀ ਦੁਨੀਆ ਦੇ ਵਿੱਚ ਨੰਬਰ ਇੱਕ ਤੇ ਆ। ਔਰ ਇਹ ਬੱਚੇ ਜਿਹੜੇ ਆ, ਰਾਜੂ ਜੀ ਔਰ ਇਹਨਾਂ ਦੀ ਟੀਮ ਜਿਹੜੀ ਮਿਹਨਤ ਕਰਦੀ ਆ, ਕੋਚ ਸਾਹਿਬਾਨ ਔਰ ਢੋਲੀ, ਇਹ ਸਾਰੇ ਰਲ ਕੇ ਇਸ ਬੱਚਿਆਂ ਨੂੰ ਇਸ ਕਲਚਰ ਨਾਲ ਜੋੜ ਰਹੇ ਆ। ਇਹ ਜ਼ਰੂਰੀ ਆ, ਕਿਉਂਕਿ ਅੱਜ ਮੋਬਾਈਲ ਦਾ ਯੁੱਗ ਆ। ਬੱਚੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹੀ ਦੁਨੀਆ ਵਾਲੇ ਕਲਚਰ ਨੂੰ ਤਾਂ ਦੇਖਦੇ ਆ, ਪਰ ਸਾਡੇ ਕਲਚਰ ਤੋਂ ਵੀ ਦੂਰ ਹੋਈ ਜਾ ਰਹੇ ਆ। ਇਸ ਕਰਕੇ ਰਾਜੂ ਜੀ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਸਾਡੇ ਪੰਜਾਬੀ ਕਲਚਰ ਦੇ ਨਾਲ ਇਹ ਜਿਹੜੇ ਆਉਣ ਵਾਲੀ ਸਾਡੀ ਪੀੜ੍ਹੀ ਆ, ਇਹ ਜਦੋਂ ਜੁੜੂਗੀ, ਸਾਡਾ ਦੁਨੀਆ 'ਚ ਨਾਮ ਆਊਗਾ।